ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਬਣ ਵੈੜ ਸੇਲ ਲਈ ਲੈ ਕੇ ਆਏ ਜੀ। ਜਿਸ ਪਿੰਡ ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਭਦੌੜ, ਸਹਿਣਾ, ਛੰਨਾ ਗੁਲਾਬ ਸਿੰਘ ਵਾਲਾ ਨੇੜੇ ਰਹਿ ਜਾਂਦੇ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋ ਠੀਕ ਹੋ? ਵਧੀਆ।
ਠੀਕ ਹੈ ਜੀ।
ਨਾਮ ਤੇ ਮੋਬਾਈਲ ਨੰਬਰ ਬੋਲੋ।
ਨਾ ਗੋਰਾ ਸਿੰਘ ਜੀ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਸਤਾਈ ਛਿਆਨਵੇਂ।
ਅਠਾਨਵੇਂ ਸੱਤ ਸੌ ਸਤਾਈ ਛਿਆਨਵੇਂ ਨੌ ਸੌ ਇਕੱਤੀ। ਬਾਈ ਕਿਹੜਾ ਸੂਆ ਸੂੰਦੀ ਆ ਬਾਈ?
ਦੂਜਾ ਸੂਆ ਸੂੰਦੀ ਹੈ ਜੀ ਇਹ।
ਕਿੰਨੇ ਕੁ ਦਿਨ ਲਊ ਬਾਈ?
ਇਹਦੇ ਜੀ ਐ ਮੰਨ ਲਓ ਨੌ ਦਿਨ ਪਏ ਆ ਜੀ।
ਨੌ।
ਚੌਵੀ ਤਰੀਕ ਨੂੰ ਦਿਨ ਪੂਰੇ ਆ।
ਓਕੇ ਬਾਈ।
ਹਾਂਜੀ।
ਕਿੰਨਾ ਕੁ ਰਿਕਾਰਡ ਆ ਬਾਈ?
ਪਹਿਲੇ ਸੂਏ ਅਠਾਰਾਂ ਲੀਟਰ ਦਿੱਤਾ ਦੁੱਧ ਨੇ।
ਠੀਕ ਆ।
ਹੁਣ ਦੂਜੇ ਸੂਗੇ।
ਅਠਾਰਾਂ ਕੁ ਲੀਟਰ ਦਾ ਬਾਈ ਰਿਕਾਰਡ ਆ।
ਦੁੱਧ ਦੇ ਦੂ ਵੀਹ ਬਾਈ ਲੀਟਰ ਇਹਦੇ।
ਲੈ ਢਿੱਲਾਂ ਬਹੁਤ ਪਈਆਂ ਆ, ਸਾਰੀਆਂ ਬਾਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੋਹਣਾ।
ਹਾਂ, ਢਿੱਲਾਂ ਬਹੁਤ ਪੰਗਾ।
ਕੱਲੀ ਕੱਚੀ ਕੱਚੀ ਆ।
ਹਾਂ।
ਥਣ ਬਹੁਤ ਚੰਗਾ ਲੱਗਿਆ।
ਥਣ ਥੁਣ ਬਹੁਤ ਆ, ਕੋਈ ਐ ਨਹੀਂ।
ਵਾਲਾ ਥਣ, ਕੱਲਾ ਕੱਲਾ ਥਣ, ਜਿਵੇਂ ਮਰਜ਼ੀ ਲੈ ਹੱਥ ਲਾਈ।
ਬਾਕੀ ਕੱਦ ਕੁੱਦ ਬਹੁਤ ਆ ਬੈੜ ਦਾ, ਛੋਟੀ ਨਾ ਕੋਈ ਐ।
ਕੁਛ ਕੱਦ ਫੁੱਲ ਆ ਹਨਾ?
ਕੱਦ ਫੁੱਲ ਆ।
ਹਾਂ, ਪਲੀ ਵੀ ਫੁੱਲ ਆ। ਫੁੱਲ
ਹਾਂ, ਕੋਈ ਐ ਵੀ ਲੱਸੀ ਲਾਮੀ ਨਹੀਂ।
ਹੂੰ
ਬਾਕੀ ਐ ਪੱਕੇ ਥਾਂ ਤੋਂ ਥੋੜਾ ਆਈ ਵੀ ਇਹ।
ਠੀਕ ਆ।
ਹਾਂ, ਆਪਾਂ ਨਾ ਝੂਠ।
ਫੇਸ ਫੂਸ ਬੜਾ ਚੰਗਾ ਨਾ ਕਰਮ ਵਾਲੀ ਦਾ।
ਹਾਂਜੀ।
ਪਲੀ ਵੀ ਬਾਹਲੀ ਆ ਯਾਰ, ਜਾਨ ਵਾਲੀ ਆ ਬਈ।
ਬਹੁਤ ਪਲੀ ਵੀ ਹਾਂ।
ਲੈ ਕਿਆ ਬਾਤ ਆ।
ਕੋਈ ਲੱਸੀ ਲਾਮੀ ਨਹੀਂ।
ਲੱਸੀ ਲੁੱਸੀ ਨਹੀਂ ਹੈਗੀ।
ਹਾਂ।
ਫੇਸ ਦੀ ਬਿਊਟੀ ਵੀ ਕਮਾਲ ਦੀ ਆ।
ਪੱਕੇ ਥੋੜਾ ਜ਼ਰੂਰ ਮੰਨਦੀ ਆ, ਉਹ ਕੋਈ ਵਾਸਤਾ ਨਹੀਂ, ਪੱਕੇ ਥਾਂ ਤੇ ਸੀ।
ਠੀਕ ਆ ਬਾਈ।
ਹਾਂ, ਬਾਕੀ ਵੱਡੀ ਬੁੱਢੀ ਬੈੜ ਬਹੁਤ ਆ।
ਸਹੀ ਗੱਲ ਆ ਬਾਈ।
ਹਾਂ, ਦੁੱਧ ਬੈੜ ਨੇ ਦੇ ਦੇਣਾ ਬਾਈ ਲੀਟਰ ਘੱਟੋ ਘੱਟ।
ਓਕੇ।
ਬਾਈ ਤੇਈ ਲੀਟਰ ਆਰਾਮ ਨਾਲ ਦੇ ਦੇਣਾ।
ਹੂੰ ਤੇ ਮੁੱਲ ਕੀ ਆ ਬਾਈ ਜਾਇਜ਼?
ਮੁੱਲ ਜੇ ਕਰਾਉਣਾ ਤਾਂ ਪੈਂਹਠ ਹਜ਼ਾਰ ਕਲੇ ਕੋਈ ਬਾਹਠ ਕਰਾ ਲੇ।
ਠੀਕ ਹੈ ਜੀ।
ਬਸ ਸਾਢੇ ਪਚਵੰਜਾ ਲੈਣਾ।
ਸਾਢੇ ਪਚਵੰਜਾ ਹਜ਼ਾਰ ਰੁਪਏ ਬਾਈ ਕਹਿੰਦਾ ਲੈਣਾ ਹੀ ਆ।
ਥਣਾ ਥੁਣਾ ਦੀ ਓਕੇ ਆ।
ਜਿੱਡਾ ਮਰਜ਼ੀ ਕਰਾ ਲਓ।
ਹਾਂ, ਅੱਠ ਨੌ ਦਿਨ ਬੈਠਦੇ ਪਏ ਆ।
ਹੂੰ ਕੱਚੀ ਕੱਚੀ ਆ।
ਕੱਚੀ ਜ਼ਰੂਰ ਹੈਗੀ ਆ।
ਲੇਵਾ ਕਮਾਲ ਦਾ ਬਈ, ਥਣ ਥੁਣ ਬਹੁਤ ਚੰਗਾ ਤੇ ਬਰੀਡ ਚੈੱਕ ਕਰ ਲਓ, ਪਲੀ ਵੀ ਜਾਨ ਵਾਲੀ ਪੂਰੀ ਆ।
ਪੂਰੀ ਜਾਨ ਵਾਲੀ ਆ, ਕੋਈ ਵਾਸਤਾ ਨਹੀਂ।
ਐ ਸਾਹਣ ਵਰਗੀ ਪਈ ਆ ਕਿ ਨਹੀਂ ਬਾਈ?
ਬਸ ਕੋਈ ਲੱਸੀ ਲਾਮੇ ਨਹੀਂ।
ਸਹੀ ਗੱਲ ਆ। ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।